ਸਰ, ਇਹ ਬਹੁਤ ਖੁਸ਼ੀ ਵਾਲੀ ਗੱਲ ਹੈ। ਮੈਂ ਇਸ ਟਾਈਮ ਬਹੁਤ ਖੁਸ਼ੀ ਮਹਿਸੂਸ ਕਰਦੀ ਹਾਂ ਤੇ ਬਾਕੀ ਮੇਰੇ ਟੀਚਰਸ, ਮੇਰੇ ਪੇਰੈਂਟਸ ਵੀ ਅੱਜ ਬਹੁਤ ਹੀ ਜ਼ਿਆਦਾ ਖੁਸ਼ ਨੇ।
8ਵੀਂ ਦੇ ਵਿੱਚ ਵੀ ਉਸ ਬੱਚੀ ਨੂੰ ਮੈਰਿਟ 2021-22 ਦੀ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਜਿਹੜੀ ਪੇਪਰ ਸੀ 8ਵੀਂ ਦੇ, ਉਹਦੇ 'ਚ ਵੀ ਉਹ ਮੈਰਿਟ ਦੇ ਵਿੱਚ ਆਈ।
ਮੈਂ ਇੱਕ ਪੁਲਿਸ ਆਫਿਸਰ ਬਣਨਾ ਚਾਹੁੰਦੀ ਹਾਂ, ਸੋ ਉਹਦੇ ਵਾਸਤੇ ਹੀ ਆਪਾਂ ਕਰਾਂ।
ਮੈਂ ਵਰਡ ਨਹੀਂ ਬੋਲ ਸਕਦੀ, ਇੰਨੀ ਜ਼ਿਆਦਾ ਖੁਸ਼ੀ ਆ ਕਿ ਬਹੁਤ ਜ਼ਿਆਦਾ ਚੜ੍ਹਿਆ ਚਾਅ।
ਨਹੀਂ, ਛਾਤੀ ਇਹ ਤੋਂ ਹੋਰ ਚੌੜੀ ਕਿੰਨੀ ਕੁ ਹੋ ਸਕਦੀ ਛਾਤੀ ਤੇ ਅੱਜ ਅੰਬਰ ਨੇ ਉਹ ਉਡਾਰੀਆਂ ਮਾਰੀਆਂ ਕਿ ਜਿਹਦੀ ਅਸੀਂ ਸ਼ਾਇਦ ਸਾਡੀ ਆਸ ਤੋਂ ਵੀ ਪਰਾਂ ਦੀ ਗੱਲ ਆ। ਮੈਨੂੰ ਮਾਣ ਆ ਆਪਣੀ ਇਸ ਧੀ ਤੇ, ਜਿਹਨੇ ਅੰਬਰ ਸਕੂਲ ਦਾ ਹੀ ਨਹੀਂ, ਸਾਰੇ ਅੰਮ੍ਰਿਤਸਰ ਜ਼ਿਲ੍ਹੇ ਦਾ ਅੱਜ ਨਾਂ ਰੌਸ਼ਨ ਕੀਤਾ ਪੰਜਾਬ ਦੇ ਵਿੱਚ। ਅਸੀਂ ਅੱਜ ਬਹੁਤ ਜ਼ਿਆਦਾ ਖੁਸ਼ ਹਾਂ।
ਲੋਕ ਵਾਹਿਗੁਰੂ ਪ੍ਰਮਾਤਮਾ ਤੋਂ, ਭਗਵਾਨ ਤੋਂ ਅਰਦਾਸਾਂ ਕਰ ਕਰਕੇ ਔਲਾਦ ਮੰਗਦੇ ਹਨ ਕਿ ਸਾਡੀ ਔਲਾਦ ਜਿਹੜੀ ਹੈ ਉਹ ਵਧੀਆ ਨਿਕਲੇ, ਤੇ ਜ਼ਿਆਦਾਤਰ ਲੋਕਾਂ ਦੀ ਆਸ ਹੁੰਦੀ ਹੈ ਕਿ ਸਾਡੇ ਘਰ ਇੱਕ ਮੁੰਡਾ ਹੀ ਪੈਦਾ ਹੋਵੇ ਤਾਂ ਜੋ ਸਾਡਾ ਵਾਰਸ ਬਣ ਸਕੇ। ਪਰ ਜਿਹੜੀਆਂ ਲੜਕੀਆਂ ਨੇ ਉਹ ਵੀ ਕਿਸੇ ਨਾਲੋਂ ਘੱਟ ਨਹੀਂ ਹਨ, ਜਿਸ ਦੀ ਤਾਜ਼ਾ ਉਦਾਹਰਨ ਹਲਕਾ ਮਜੀਠਾ ਦੇ ਪਿੰਡ ਦੇ ਤਨੇਲ ਦੇ ਵਿੱਚ ਮਿਲ ਰਹੀ ਹੈ, ਜਿਹੜੀ ਇੱਕ ਕਰਮਨਪ੍ਰੀਤ ਕੌਰ ਨਾਂ ਦੀ ਲੜਕੀ, ਹੋਣਹਾਰ ਲੜਕੀ, ਜੋ ਪੰਜਾਬ ਦੇ ਵਿੱਚ ਤੀਸਰੇ ਨੰਬਰ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਟੌਪਰ ਹੈ 10ਵੀਂ ਦੀ ਪੰਜਾਬ ਸਕੂਲ ਸਿੱਖਿਆ ਬੋਰਡ ਦੀ। ਅੱਜ ਉਸੇ ਦੇ ਸਕੂਲ ਇਸ ਵੇਲੇ ਆਪਾਂ ਪਹੁੰਚੇ ਹਾਂ, PTC news ਦੀ ਟੀਮ ਇਸ ਵੇਲੇ ਪਹੁੰਚੀ ਹੈ। ਤੁਹਾਨੂੰ ਦਿਖਾਉਣਾ ਚਾਹਾਂਗੇ ਕਿ ਕਿਸ ਤਰ੍ਹਾਂ ਉਸ ਬੱਚੀ ਦਾ ਸਵਾਗਤ, ਉਸ ਬੱਚੀ ਦਾ ਜਿਹੜਾ ਉਹਨੂੰ ਬੈਕਅਪ ਕਰਨ ਵਾਸਤੇ ਉਹਦੇ ਸਕੂਲ ਦੇ ਟੀਚਰ, ਪ੍ਰਿੰਸੀਪਲ, ਉਹਦੇ ਸਕੂਲ ਦੇ ਬੱਚੇ, ਉਹਦੀ ਕਲਾਸ ਦੇ ਬੱਚੇ ਇਸ ਵੇਲੇ ਉਹਨੂੰ ਵਧਾਈਆਂ ਦੇਣ ਵਾਸਤੇ ਪਹੁੰਚੇ ਹਨ। ਤੇ ਲੋਕ ਜਿਹੜੇ ਸਕੂਲ ਦੇ ਟੀਚਰ ਨੇ ਉਹ ਹੱਥਾਂ ਦੇ ਵਿੱਚ ਮਠਿਆਈ ਦਾ ਡੱਬਾ ਫੜ ਕੇ ਖੜੇ ਹਨ ਉਸ ਦਾ ਮੂੰਹ ਮਿੱਠਾ ਕਰਾਉਣ ਵਾਸਤੇ। ਤੁਸੀਂ ਦੇਖ ਸਕਦੇ ਹੋ ਕਿ ਉਹ ਲੜਕੀ ਜਿਹੜੀ ਹੈ ਆਪਣੀ ਮਾਂ ਦਾ ਮੂੰਹ ਮਿੱਠਾ ਕਰਾ ਰਹੀ ਹੈ। ਕਿਉਂ ਖੁਸ਼ੀ ਹੁੰਦੀ ਹੈ? ਕਿਉਂਕਿ ਮਾਂ ਪਿਓ ਦਾ ਇੱਕ ਬਹੁਤ ਵੱਡਾ ਯੋਗਦਾਨ ਹੁੰਦਾ ਬੱਚੇ ਦੇ ਪਾਲਣ ਪੋਸ਼ਣ ਦੇ ਵਿੱਚ। ਆਹ ਦੇਖ ਸਕਦੇ ਹੋ ਤੁਸੀਂ ਕਿ ਕਿਵੇਂ ਸਕੂਲ ਦੇ ਟੀਚਰ ਜਿਹੜੇ ਆ ਆਪਣੀ ਬੱਚੀ ਨੂੰ ਮੂੰਹ ਮਿੱਠਾ ਕਰਾਉਣ ਪਹੁੰਚੇ ਨੇ, ਜਿਹੜੇ ਕਰਾ ਰਹੇ ਨੇ ਇਸ ਵੇਲੇ ਮੂੰਹ ਮਿੱਠਾ। ਖੁਸ਼ੀ ਦੇ ਵਿੱਚ ਸ਼ਾਇਦ ਬੱਚੀ ਵੀ ਹੈਰਾਨ ਹੋ ਰਹੀ ਹੈ ਕਿ ਮੈਂ ਇੰਨਾ ਮਿੱਠਾ ਵਿਚਾਰੀ ਨੇ ਕਦੀ ਖਾਧਾ ਨਾ ਹੋਵੇ, ਪਰ ਅੱਜ ਉਹ ਜਿੰਨਾ ਮਿੱਠਾ ਉਹ ਖਾ ਰਹੀ ਹੈ, ਸ਼ਾਇਦ ਅੱਜ ਦਾ ਡੱਬਾ ਐਡਾ ਵੱਡਾ ਸ਼ਾਇਦ ਨਹੀਂ ਖਾ ਲਿਆ ਮੈਨੂੰ ਲੱਗਦਾ, ਪਰ ਖੁਸ਼ੀ ਦੇ ਵਿੱਚ ਖਾਣਾ ਵੀ ਚਾਹੀਦਾ, ਕਿਉਂਕਿ ਖੁਸ਼ੀ ਇੰਨੀ ਹੈ ਕਿ ਅੰਮ੍ਰਿਤਸਰ ਦੀ ਟੌਪਰ ਹੈ ਤੇ ਪੰਜਾਬ ਦੀ ਤੀਜੇ ਨੰਬਰ ਤੇ ਹੈ। ਉਸੇ ਬੱਚੀ ਨਾਲ, ਹੋਣਹਾਰ ਬੱਚੀ ਨਾਲ ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ।
ਬੇਟਾ, ਅੱਜ ਤੁਸੀਂ ਆਪਣੇ ਮਾਂ-ਬਾਪ, ਆਪਣੇ ਸਕੂਲ ਦਾ, ਇੱਥੋਂ ਤੱਕ ਕਿ ਆਪਣੇ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ, ਕਿੰਨਾ ਕੁ ਆਪਣੇ ਆਪ ਨੂੰ ਮਾਣ ਮਹਿਸੂਸ ਕਰਦੇ?
ਸਰ, ਇਹ ਬਹੁਤ ਖੁਸ਼ੀ ਵਾਲੀ ਗੱਲ ਹੈ। ਮੈਂ ਇਸ ਟਾਈਮ ਬਹੁਤ ਖੁਸ਼ੀ ਮਹਿਸੂਸ ਕਰਦੀ ਹਾਂ ਅਤੇ ਬਾਕੀ ਮੇਰੇ ਟੀਚਰਸ, ਮੇਰੇ ਪੇਰੈਂਟਸ ਵੀ ਅੱਜ ਬਹੁਤ ਹੀ ਜ਼ਿਆਦਾ ਖੁਸ਼ ਨੇ।
ਅੱਜ ਦਾ ਜੋ ਤੁਹਾਨੂੰ ਜਿਹੜਾ ਮੁਕਾਮ ਹਾਸਲ ਹੋਇਆ, ਕਿਹਨੂੰ ਇਸ ਦਾ ਮੰਨਦੇ ਜੇ ਤੁਸੀਂ ਆਪਣਾ ਜਿਹੜਾ ਕਹਿ ਸਕਦੇ ਕਿ ਮੁਕਾਮ ਤੱਕ ਪਹੁੰਚਾਉਣ ਵਾਸਤੇ ਕਿਹਨੂੰ ਮੰਨਦੇ?
ਮੈਂ ਸਾਰਾ ਕ੍ਰੈਡਿਟ ਆਪਣੇ ਸਕੂਲ ਸਟਾਫ ਅਤੇ ਆਪਣੇ ਪੇਰੈਂਟਸ ਨੂੰ ਦੇਣਾ ਚਾਹੂੰਗੀ, ਕਿਉਂਕਿ ਉਹਨਾਂ ਨੇ ਹਮੇਸ਼ਾ ਮੇਰੀ ਸਪੋਰਟ ਕੀਤੀ ਆ ਅਤੇ ਸਕੂਲ ਵੀ ਸਾਨੂੰ ਬਹੁਤ ਵਧੀਆ ਪੜ੍ਹਾਇਆ ਜਾਂਦਾ ਸੀ ਅਤੇ ਮਤਲਬ ਹਮੇਸ਼ਾ ਬਹੁਤ ਵਧੀਆ, ਹਮੇਸ਼ਾ ਬਹੁਤ ਵਧੀਆ ਰਿਹਾ ਹੈ ਅਤੇ ਸੋ ਬਹੁਤ ਖੁਸ਼ੀ ਵਾਲੀ ਗੱਲ ਆ।
ਜਦੋਂ ਪੇਪਰ ਸ਼ੁਰੂ ਹੋਏ, ਪੇਪਰ ਦਿੱਤੇ, ਕਿਸ ਤਰ੍ਹਾਂ ਆਸ ਸੀਗੀ ਕਿ ਕੀ ਬਣ, ਮੈਂ ਪਾਸ ਹੀ ਹੋਵਾਂਗੀ ਜਾਂ ਵੱਧ ਤੋਂ ਵੱਧ ਕਲਾਸ 'ਚ ਫਸਟ ਆ ਜਾਵਾਂਗੀ, ਪਰ ਆਹ ਜਿਹੜਾ ਮੁਕਾਮ ਹਾਸਲ ਕੀਤਾ, ਇਹਦੀ ਆਸ ਸੀਗੀ?
ਸਰ, ਮੈਂ ਤਿਆਰੀ ਇਸ ਵਾਸਤੇ ਕੀਤੀ ਸੀ ਕਿ ਮੈਰਿਟ ਲਿਸਟ ਵਿੱਚ ਨਾਮ ਆਵੇ, ਬਟ ਮੈਨੂੰ ਨਹੀਂ ਸੀ ਪਤਾ ਕਿ ਟੋਪ ਦੇ ਤਿੰਨ ਬੱਚਿਆਂ ਵਿੱਚ ਮੇਰਾ ਨਾਮ ਆਊਗਾ। ਹਾਂਜੀ।
ਤੇ ਜ਼ਿਆਦਾ ਯੋਗਦਾਨ ਜਦੋਂ ਪੜ੍ਹਦੇ ਸੀ, ਮਾਂ ਕਹਿੰਦੀ ਨਹੀਂ ਕੁੜੀਏ ਕੰਮ ਕਰ ਲਾ ਜਾਂ ਸਫਾਈ ਕਰ ਲਾ ਜਾਂ ਇਸ ਤਰ੍ਹਾਂ ਦੀ ਕੋਈ ਗੱਲ?
ਨਹੀਂ। ਨਹੀਂ, ਮੇਰੇ ਮਦਰ ਨੇ ਮਤਲਬ ਮੈਨੂੰ ਕਦੀ ਵੀ ਇਸ ਚੀਜ਼ ਬਾਰੇ ਨਹੀਂ ਕਿਹਾ ਅਤੇ ਨਾ ਹੀ ਫੋਰਸ ਕੀਤਾ ਕਿ ਕੰਮ ਕਰ, ਕਿਤਾਬਾਂ ਛੱਡ। ਉਹ ਹਮੇਸ਼ਾ ਇਹੀ ਕਹਿੰਦੇ ਹੁੰਦੇ ਸੀ ਕਿ ਪੜ੍ਹ ਲਾ ਜਾਂ ਫਿਰ ਜੇ ਤੂੰ ਫਰੀ ਆ ਤਾਂ ਪੜ੍ਹ ਲਾ। ਅਗਰ ਮੇਰਾ ਕਦੀ ਮਨ ਕਰਦਾ ਹੁੰਦਾ ਸੀ ਤਾਂ ਮੈਂ ਆਪਣੀ ਮੰਮਾ ਦੀ ਹੈਲਪ ਜ਼ਰੂਰ ਕਰਦੀ ਹੁੰਦੀ ਹਾਂ।
ਅੱਠਵੀਂ 'ਚ ਵੀ ਸੁਣਿਆ ਤੁਸੀਂ ਮੈਰਿਟ 'ਚ ਆਏ ਸੀ, ਤੇ ਕੀ ਉਸ ਤੋਂ ਬਾਅਦ ਕੀ ਸੋਚਿਆ?
ਹਾਂਜੀ, ਅੱਠਵੀਂ ਵਿੱਚ। ਉਸ ਤੋਂ ਬਾਅਦ ਮੇਰਾ ਇਹੀ ਕਿ ਜਿੱਦਾਂ ਮੈਂ ਅੱਠਵੀਂ ਵਿੱਚ ਮਿਹਨਤ ਕੀਤੀ ਹੈ, ਇਸ ਤੋਂ ਡਬਲ ਮਿਹਨਤ ਐਰਕਾ ਮੈਂ 10ਵੀਂ ਵਿੱਚ ਕਰੂੰਗੀ, ਸੋ ਉਹਦਾ ਫਲ ਜ਼ਰੂਰ ਮਿਲਿਆ ਵਾ। ਹਾਂਜੀ।
ਤੇ ਹੁਣ ਗਾਂਹ ਕੀ ਪ੍ਰੋਗਰਾਮ ਤੁਹਾਡਾ?
ਸਰ, ਅੱਗੇ ਮੇਰਾ ਮੈਥਸ ਵਿੱਚ ਇੰਟਰਸਟ ਆ, ਸੋ ਮੈਂ ਨੋਨ ਮੈਡੀਕਲ ਸਟਰੀਮ ਲਈ ਆ ਚੂਜ਼ ਕੀਤੀ ਆ। ਹਾਂਜੀ।
ਬਣਨਾ ਕੀ, ਏਮ ਕੀ ਹੈ?
ਮੈਂ ਇੱਕ ਪੁਲਿਸ ਆਫਿਸਰ ਬਣਨਾ ਚਾਹੁੰਦੀ ਹਾਂ, ਸੋ ਉਹਦੇ ਵਾਸਤੇ ਹੀ ਆਪਾਂ ਕਰਾਂਗੇ।
ਪੁਲਿਸ ਅਫਸਰ ਹੀ ਕਿਉਂ?
ਸਰ, ਕਿਉਂਕਿ ਆਪਣੀ ਸੁਸਾਇਟੀ ਵਿੱਚ ਬਹੁਤ ਚੀਜ਼ਾਂ ਜਿਹੜੀਆਂ ਗਲਤ ਹੋ ਰਹੀਆਂ, ਜੋ ਨਹੀਂ ਹੋਣੀਆਂ ਚਾਹੀਦੀਆਂ, ਸੋ ਮੈਨੂੰ ਲੱਗਦਾ ਕਿ ਪੁਲਿਸ ਆਫਿਸਰ ਬਣ ਕੇ ਆਪਾਂ ਬਹੁਤ ਕੁਝ ਕਰ ਸਕਦੇ ਹਾਂ।
ਬਿਲਕੁਲ ਜੀ, ਪੁਲਿਸ ਅਫਸਰ ਬੱਚੀ ਦਾ ਏਮ ਹੈ ਕਿ ਪੁਲਿਸ ਅਫਸਰ ਬਣਨਾ। ਦੇਖ ਸਕਦੇ ਹੋ, 8ਵੀਂ ਦੇ ਵਿੱਚ ਵੀ ਉਸ ਬੱਚੀ ਨੂੰ ਮੈਰਿਟ 2021-22 ਦੀ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਜਿਹੜੀ ਪੇਪਰ ਸੀ 8ਵੀਂ ਦੇ, ਉਹਦੇ 'ਚ ਵੀ ਉਹ ਮੈਰਿਟ ਦੇ ਵਿੱਚ ਆਈ। ਉਸਦੇ ਮਾਂ ਬਾਪ ਸਾਡੇ ਨਾਲ ਖੜੇ ਹਨ ਤੇ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਕਿਸ ਤਰ੍ਹਾਂ ਆਪਣਾ ਮਾਣ ਮਹਿਸੂਸ ਕਰ, ਕਿਸ ਤਰ੍ਹਾਂ ਮਾਣ ਮਹਿਸੂਸ ਕਰ ਰਹੇ ਹੋ ਜੀ?
ਹਾਂਜੀ, ਬਹੁਤ ਜ਼ਿਆਦਾ ਖੁਸ਼ੀ। ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੈ ਤੇ ਮੈਂ ਵਰਡ ਨਹੀਂ ਬੋਲ ਸਕਦੀ, ਇੰਨੀ ਜ਼ਿਆਦਾ ਖੁਸ਼ੀ ਹੈ ਕਿ ਬਹੁਤ ਜ਼ਿਆਦਾ ਚੜ੍ਹਿਆ ਚਾਅ। ਹਾਂਜੀ।
ਜਦੋਂ ਸੁਣਿਆ ਕਿ ਕਿਸ ਤਰ੍ਹਾਂ ਮਹਿਸੂਸ ਹੋਇਆ?
ਇੱਕਦਮ ਹੀ ਮਤਲਬ ਸੀ ਠੰਡਾ ਜਿਹਾ ਹੋ ਗਿਆ, ਮਤਲਬ ਇੰਨੀ ਜ਼ਿਆਦਾ ਖੁਸ਼ੀ ਹੋਈ ਕਿ ਪਤਾ ਨਹੀਂ ਲੱਗਿਆ ਵੀ ਕੀ ਕਰਾਂ।
ਜਦੋਂ ਪੇਪਰ ਦੇਣ ਬੱਚੀ ਜਾਂਦੀ ਸੀ, ਤੁਸੀਂ ਕੀ ਉਹਨੂੰ ਕੀ ਕਿਹਾ ਸੀ ਉਹਨੂੰ, ਕਿਸ ਤਰ੍ਹਾਂ ਤੂੰ ਰਹਿਣਾ?
ਹਾਂ, ਹਾਂਜੀ, ਬਹੁਤ ਵਧੀਆ ਪੇਪਰ ਕਰਕੇ ਆਉਣਾ, ਆਉਂਦੇ ਪਹਿਲਾਂ ਪੁੱਛਣਾ ਪੇਪਰ ਕਿਸ ਤਰ੍ਹਾਂ ਦਾ ਹੋਇਆ। ਹਾਂਜੀ, ਮੰਮਾ ਬਹੁਤ ਗੱਡ ਕੇ ਆਏ ਆ ਪੇਪਰ। ਹਾਂਜੀ।
ਅੱਜ ਉਹ ਬੱਚੀ ਨੂੰ ਮਾਨ ਸਨਮਾਨ ਨਾਲ ਮਿਲ ਰਿਹਾ, ਟੌਪਰ ਆ ਅੰਮ੍ਰਿਤਸਰ ਜ਼ਿਲ੍ਹੇ ਦੀ, ਤੇ ਪਿੰਡ 'ਚ ਕੀ ਮਾਹੌਲ ਹੋਊਗਾ, ਘਰ 'ਚ ਕੀ ਜਸ਼ਨ?
ਹਾਂਜੀ ਹਾਂਜੀ। ਹਾਂਜੀ, ਇਹ ਤਾਂ ਬਹੁਤ ਖੁਸ਼ੀ ਹੈ ਤੇ ਪਤਾ ਨਹੀਂ ਲੱਗਣ ਡਿਆ, ਇੰਨੀਆਂ ਰੌਣਕਾਂ ਲੱਗੀਆਂ ਪਈਆਂ।
ਜਸ਼ਨ ਕਿਵੇਂ ਮਨਾਓਗੇ ਤੁਸੀਂ?
ਹਾਂਜੀ, ਜਿਸ ਤਰ੍ਹਾਂ ਬੱਚੀ ਕਹੇਗੀ ਉਸ ਤਰ੍ਹਾਂ ਬਣਾ ਲਾਂਗੇ।
ਕਿੰਨੇ ਬੱਚੇ ਤੁਹਾਡੇ?
ਸਾਡੇ ਦੋ ਬੱਚੇ ਨੇ, ਇੱਕ ਬੇਟਾ ਉਹ ਵੀ ਇੱਥੇ ਪੜ੍ਹਦਾ ਨੇ।
ਅੱਛਾ ਜੀ,
ਹਾਂਜੀ, 7th class 'ਚ।
ਅੱਜ ਉਹਨੂੰ ਆਪਣੀ ਭੈਣ ਬਾਰੇ ਦੱਸਿਆ ਉਹਨੂੰ,
ਹਾਂਜੀ, ਉਹ ਖੁਸ਼ ਸੀ, ਚਲੇ ਗਿਆ ਸੀ ਘਰ ਨੂੰ ਉੱਦਾਂ ਖੁਸ਼ ਸੀ, ਬਹੁਤ ਜ਼ਿਆਦਾ ਖੁਸ਼ੀ ਹੋਈ ਨੂੰ।
ਉਹਨੇ ਕਿਹਾ ਕਿ ਮੈਂ ਵੀ ਆਪਣੀ ਭੈਣ ਵਰਗਾ ਬਣਨਾ।
ਹਾਂਜੀ, ਆਂਦੇ ਮੈਂ ਕੁਛ ਕਰਕੇ ਦਿਖਾ ਲੂੰਗਾ, ਇਹ ਤੋਂ ਉੱਪਰ ਜਾਊਂਗਾ। ਹਾਂਜੀ।
ਬੱਚੀ ਕਹਿੰਦੀ ਹੈ ਜੀ ਕਿ ਮੈਂ ਪੁਲਿਸ ਵਿੱਚ ਅਫਸਰ ਬਣਨਾ, ਕੀ ਕਹਿਣਾ?
ਹਾਂਜੀ, ਅਸੀਂ ਤਾਂ ਕਿਹਾ ਜੋ ਵੀ ਚਾਹੇ ਕਰ ਸਕਦੀ। ਹਾਂਜੀ।
ਪਾਪਾ ਨੇ
ਹਾਂਜੀ, ਪਾਪਾ ਵੀ ਪੂਰੀ ਸਪੋਰਟ ਹੈ।
ਜੀ, ਉਹਦੇ ਪਿਤਾ ਖੜੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਛਾਤੀ ਕਿੱਡੀ ਚੌੜੀ ਹੈ ਜੀ?
ਬਹੁਤ ਮਾਣ ਮਹਿਸੂਸ ਹੋ ਰਿਹਾ। ਛਾਤੀ ਵੈਸੇ ਤੇ ਛੋਟੀ ਆ, ਪਰ ਇਸ ਵੇਲੇ ਬਹੁਤ।
ਨਹੀਂ, ਚੌੜੀ ਕਿੰਨੀ ਹੈ? ਤੇ ਜਦੋਂ ਸੁਣਿਆ ਕਿ ਮੇਰੀ ਧੀ ਨੇ, ਕਿਉਂਕਿ ਪਿਤਾ ਦਾ ਜਿਹੜਾ ਪਿਆਰ ਆ ਉਹ ਧੀ ਨਾਲ ਜ਼ਿਆਦਾ ਹੁੰਦਾ, ਕਿਸ ਤਰ੍ਹਾਂ ਤੁਸੀਂ ਮਹਿਸੂਸ,
ਹਾਂਜੀ। ਹਾਂਜੀ ਸਰ। ਸਰ, ਮੈਨੂੰ ਪ੍ਰਿੰਸੀਪਲ ਸਰ ਦਾ ਫੋਨ ਆਇਆ ਤੇ ਮੈਂ ਤਾਂ ਪਹਿਲਾਂ ਡਰ ਗਿਆ ਵੀ ਪਤਾ ਨਹੀਂ, ਮੈਨੂੰ ਰਿਜ਼ਲਟ ਬਾਰੇ ਪਤਾ ਨਹੀਂ ਸੀ। ਅੱਜ ਮੈਂ ਆਪਣੇ ਬਾਹਰ ਕੰਮ ਕਰ ਰਿਹਾ ਸੀਗਾ ਤੇ ਉਹ ਮੈਂ ਤਾਂ ਪਹਿਲਾਂ ਡਰ ਗਿਆ, ਪਤਾ ਨਹੀਂ ਕੀ ਗੱਲ ਸਕੂਲ ਤੋਂ ਫੋਨ ਆਇਆ, ਮੇਰੇ ਖਿਆਲ 'ਚ ਵੀ ਬੱਚੇ ਕਿਤੇ ਢਿੱਲ ਮੱਠ ਨਾ ਕੋਈ ਹੋ ਗਈ ਹੋਵੇ। ਪਰ ਬਾਅਦ ਜਦੋਂ ਉਹਨਾਂ ਨੇ ਦੱਸਿਆ ਤੇ ਮੈਂ ਇੱਕਦਮ ਸਰੀਰ ਮੇਰਾ ਨਾ ਸੁੰਨ ਜਿਹਾ ਹੋ ਗਿਆ, ਮੈਨੂੰ ਸਮਝ ਨਹੀਂ ਲੱਗੀ ਵੀ ਮੈਂ ਕੀ ਕਰਾਂ ਕੀ ਨਾ ਕਰਾਂ। ਤੇ ਹਾਂਜੀ, ਬਹੁਤ ਵਧੀਆ।
ਘਰ 'ਚ ਕਿਵੇਂ ਖੁਸ਼ੀ ਮਨਾਈ ਫਿਰ?
ਘਰ ਵਿੱਚ ਦਾਦੀ ਦਾਦਾ ਨੇ ਇਸ ਵੇਲੇ ਘਰ ਵਿੱਚ, ਉਹ ਵੀ ਬਹੁਤ ਖੁਸ਼ ਨੇ। ਅਸੀਂ ਉਸੇ ਵੇਲੇ ਫੋਨ ਤੇ ਇੱਥੇ ਆ ਗਏ, ਹੁਣ ਘਰ ਜਾ ਕੇ ਫਿਰ ਦੇਖਦੇ ਹਾਂ ਕਿ।
ਕੀ ਕੰਮ ਕੀ ਹੈ ਤੁਹਾਡਾ?
ਮੈਂ ਖੇਤੀ ਕਰਦਾ।
ਬਿਲਕੁਲ ਜੀ, ਇੱਕ ਖੇਤੀਬਾੜੀ ਕਰਦੇ ਇੱਕ ਛੋਟੇ ਕਿਸਾਨ ਆ। ਅੱਜ ਧੀ ਨੇ ਬਹੁਤ ਵੱਡਾ ਉਹਨਾਂ ਦਾ ਨਾਂ ਉੱਚਾ ਕੀਤਾ, ਰੋਸ਼ਨ ਕੀਤਾ। ਉਹਨਾਂ ਦੇ ਸਕੂਲ ਦੇ ਪ੍ਰਿੰਸੀਪਲ ਆ, ਟੀਚਰ ਉੱਥੇ ਖੜੇ ਆ, ਉਹਨਾਂ ਨਾਲ ਵੀ ਗੱਲ ਕਰਦੇ ਆ ਕਿ ਕੀ ਮਹਿਸੂਸ ਕਰ ਰਹੇ।
ਨਹੀਂ, ਛਾਤੀ ਇਹ ਤੋਂ ਹੋਰ ਚੌੜੀ ਕਿੰਨੀ ਕੁ ਹੋ ਸਕਦੀ ਛਾਤੀ ਤੇ ਅੱਜ ਅੰਬਰ ਨੇ ਉਹ ਉਡਾਰੀਆਂ ਮਾਰੀਆਂ ਕਿ ਜਿਹਦੀ ਅਸੀਂ ਸ਼ਾਇਦ ਸਾਡੀ ਆਸ ਤੋਂ ਵੀ ਪਰਾਂ ਦੀ ਗੱਲ ਆ। ਮੈਨੂੰ ਮਾਣ ਆ ਆਪਣੀ ਇਸ ਧੀ ਤੇ, ਜਿਹਨੇ ਅੰਬਰ ਸਕੂਲ ਦਾ ਹੀ ਨਹੀਂ, ਸਾਰੇ ਅੰਮ੍ਰਿਤਸਰ ਜ਼ਿਲ੍ਹੇ ਦਾ ਅੱਜ ਨਾਂ ਰੌਸ਼ਨ ਕੀਤਾ ਪੰਜਾਬ ਦੇ ਵਿੱਚ। ਅਸੀਂ ਅੱਜ ਬਹੁਤ ਜ਼ਿਆਦਾ ਖੁਸ਼ ਹਾਂ।
ਖੁਸ਼ੀ ਹੋਣੀ ਵੀ ਚਾਹੀਦੀ ਹੈ, ਕਿਉਂਕਿ ਇੱਕ ਆ ਜਿਹੜਾ ਉਹਨੇ ਬਣਾਇਆ ਮੁਕਾਮ ਬਣਾਇਆ ਤੁਹਾਡੇ ਸਕੂਲ ਦਾ, ਅੰਬਰ ਸਕੂਲ ਦਾ ਨਾਂ ਰੋਸ਼ਨ ਕੀਤਾ। ਇਸ ਜਿੱਥੇ ਇਸ ਲੜਕੀ ਦਾ ਤੁਸੀਂ ਹੌਸਲਾ ਸਮਝਦੇ ਹੋ ਕਿ ਉਸੇ ਆਪਣੇ ਇਸ ਬੱਚੇ ਨੂੰ ਪੜ੍ਹਾਉਣ ਵਾਲੇ ਟੀਚਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਟੀਚਰਾਂ ਦਾ ਬਹੁਤ ਜ਼ਿਆਦਾ ਇਹਦੇ ਵਿੱਚ ਵੇਖੋ ਕ੍ਰੈਡਿਟ, ਇਕੱਲਾ ਬੱਚਾ ਵੀ ਕੁਝ ਨਹੀਂ ਕਰ ਸਕਦਾ, ਟੀਚਰ ਵੀ ਨਹੀਂ, ਸਾਰਿਆਂ ਦਾ ਆਪੋ ਆਪਣਾ ਯੋਗਦਾਨ ਹੈ। ਇਹਦੇ ਟੀਚਰਸ ਦਾ ਬਹੁਤ ਯੋਗਦਾਨ ਹੈ, ਇਹਦੇ ਪੇਰੈਂਟਸ ਦਾ, ਤੇ ਖੁਦ ਇਹਦੀ ਜਿਹੜੀ ਮਿਹਨਤ ਆ ਦਿਨ ਰਾਤ ਦੀ, ਇਹਦੇ ਪਿੱਛੇ ਉਹ ਸਭ ਤੋਂ ਵੱਡਾ ਰੀਜਨ ਆ ਕਿ ਅੱਜ ਇਹਨੇ ਪੰਜਾਬ 'ਚ ਇਸ ਮੁਕਾਮ ਤੇ ਪਹੁੰਚ ਗਈ।
ਬਾਕੀ ਜਿਹੜੇ ਸਕੂਲ 'ਚ ਬੱਚੇ ਪੜ੍ਹਦੇ ਜਾਂ ਹੋਰ ਸਕੂਲਾਂ ਦੇ ਬੱਚੇ ਹੈ, ਤੁਹਾਡੇ ਵਾਸਤੇ ਸਾਰੇ ਸਾਂਝੇ ਆ, ਠੀਕ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ। ਮੈਂ ਕਹਿਣਾ ਚਾਹੁੰਦਾ ਕਿ ਮਿਹਨਤ ਅੱਗੇ, ਜਦੋਂ ਮਿਹਨਤ ਕੀਤੀ ਜਾਂਦੀ ਹੈ ਤੇ ਹਰ ਕੋਈ ਚੀਜ਼ ਬੰਦਾ ਮੁਕਾਮ ਹਾਸਲ ਕਰ ਸਕਦਾ ਹੈ। ਇਹ ਮਿਹਨਤ ਨੂੰ ਹੀ ਸਲਾਮ ਆ।
ਨਸ਼ਿਆਂ ਵੱਲ ਜਾ ਰਹੇ ਬੱਚੇ, ਇਸ ਟੀਚਰ ਐਜ ਏ ਗੁਰੂ ਕਿਸ ਤਰ੍ਹਾਂ ਉਹਨਾਂ ਨੂੰ ਤੁਸੀਂ ਸਪੋਰਟ?
ਵੇਖੋ, ਨਸ਼ਾ ਜਿਹੜਾ ਇਸ ਵੇਲੇ ਸਮਾਜ ਦੇ ਉੱਤੇ ਕੋਹੜ ਬਣ ਚੁੱਕਾ ਹੈ ਤੇ ਵੇਖੋ ਉੱਤੇ ਤੋਂ ਦੂਰ ਤੋਂ ਦੂਰ ਜਿੰਨਾ ਕੋਈ ਰਹਿ ਸਕਦਾ ਹੈ ਦੂਰ ਰਹਿਣਾ ਚਾਹੀਦਾ ਹੈ। ਮੈਂ ਕਹਿੰਦਾ ਕਿ ਨਸ਼ਾ ਪੜ੍ਹਾਈ ਦਾ ਕਰਨਾ ਚਾਹੀਦਾ ਹੈ, ਮਿਹਨਤ ਦਾ ਕਰਨਾ ਚਾਹੀਦਾ ਹੈ, ਉਸ ਪਰਮਾਤਮਾ ਦੇ ਨਾਮ ਦਾ ਨਸ਼ਾ ਕਰਨਾ ਚਾਹੀਦਾ ਹੈ। ਇਸ ਨਸ਼ੇ ਦੇ ਨਾਲੋਂ ਕਈ ਗੁਣਾ ਚੰਗਾ ਹੈ।
ਬਿਲਕੁਲ ਜੀ, ਲੋਕ ਬੱਚੇ ਜਿਹੜੇ ਨੌਜਵਾਨ ਨਸ਼ਿਆਂ ਵੱਲ ਜਾ ਰਹੇ ਆ, ਅੱਜ ਇਹ ਲੜਕੀ, ਇਹ ਹੋਣਹਾਰ ਬੱਚੀ ਉਹਨਾਂ ਬੱਚਿਆਂ ਵਾਸਤੇ ਇੱਕ ਤਰ੍ਹਾਂ ਦਾ ਇੱਕ ਬਣਿਆ ਇਹਨਾਂ ਦਾ ਉਹ ਮਿਸਾਲ ਕਾਇਮ ਕੀਤੀ ਹੈ, ਤਾਂ ਜੋ ਉਹ ਬੱਚੇ ਜਿਹੜੇ ਨਸ਼ਿਆਂ ਵੱਲ ਵਧੇ ਨੇ, ਅੱਜ ਇਸ ਬੱਚੀ ਵੱਲ ਵੇਖਦੇ ਹੋਏ ਪੜ੍ਹਾਈ ਵੱਲ ਰੁੱਝਣ, ਹੋਰ ਗੇਮਾਂ ਵੱਲ ਰੁੱਝਣ, ਨਾ ਕਿ ਨਸ਼ਿਆਂ ਵੱਲ ਰੁੱਝਣ। PTC news ਵੀ ਇੱਕ ਆਸ ਕਰਦਾ ਕਿ ਜਿਹੜੇ ਬੱਚੇ ਜਿਹੜੇ ਗਲਤੀ ਨਾਲ ਚਲੇ ਵੀ ਗਏ ਉਧਰ, ਤੇ ਇਸ ਲੜਕੀ ਦਾ, ਇਸ ਹੋਣਹਾਰ ਲੜਕੀ ਦੀ ਮਿਸਾਲ ਲੈ ਕੇ ਆਪਣੇ ਆਪ ਨੂੰ ਉਹ ਬਿਲਕੁਲ ਇਸ ਨਸ਼ਿਆਂ ਤੋਂ ਦੂਰ ਕਰਨ, ਤਾਂ ਜੋ ਪੰਜਾਬ ਦਾ ਨਾਂ ਹੋਰ ਬੱਚੇ ਵੀ ਰੋਸ਼ਨ ਕਰ ਸਕਣ। ਕੈਮਰਾਮੈਨ ਰਜਿੰਦਰ ਰਾਜ ਦੇ ਨਾਲ ਸੁਨੀਲ ਦੇਵਗਨ, PTC news, Majitha.